ਏ ਸ਼ਰਮਾ ਢੱਕਿਆ ਸੀਗਾ ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਕੁੜੇ ਦੇ ਉੱਤੇ ਡੰਡੇ ਵੋਤੋ ਮਾਰੇ ਨਹੀਂ ਪਾਇਆ ਭਾਈ ਸਾਰੇ ਬੰਦੇ ਦੀ ਕੁੱਟਮਾਰ ਕਰਦੇ ਆ ਐਕਸਪਰਟ ਨਹੀਂ ਲੱਗਾਇਆ ਜੈ ਸਿੰਘ ਸਰ ਆਏ ਆ ਜਿਹੜੇ ਨਵੇਂ ਬੰਦੇ ਆ ਅੰਦਰ ਮੇਰੀ ਗੁੱਟੀ ਹੈ 5 ਬੰਦੇ ਸਨ ਆਉਂਦੇ ਤੇ ਅੱਜ ਤੱਕ ਵੀ ਨੰਬਰ ਨਹੀਂ ਲੱਗਿਆ ਇਹ ਹੋ ਗਏ ਨਾ ਤੋ ਵੱਢਣੇ ਤੇ ਰੁਕਣਾ ਨਹੀਂ ਇੱਕ ਦੋ ਹੋਵੇ ਨਹੀਂ ਇਕੱਠੇ 18 ਬੰਦੇ ਦੀਪ ਸਿੰਘ ਕਿਥੇ ਰਹ ਰਹੇ ਆ ਬੰਗੜ ਰੋਡ ਕੋਗੜਾ ਆਪੋਜ਼ਿਟ ਐਸ ਬੀ ਆਈ ਬੈਂਕ ਕੀ ਮਾਮਲਾ ਤੁਹਾਡੇ ਅੱਖ ਤੇ ਛੱਟ ਲੱਗੀ ਜਿਹੜੀ ਹਾਂ ਇਹ ਸਰਮਾ ਡੇਗਿਆ ਸੀਗਾ ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਬੁੜੇ ਦੇ ਉੱਤੇ ਡੰਡੇ ਬੋਤ ਮਾਰੇ ਨਹੀਂ ਪਾਇਆ ਸਾਰੇ ਬੰਦੇ ਦੀ ਕੁੱਟਮਾਰ ਕਰਦੇ ਆ ਸਾਰਿਆਂ ਦੀ ਤਨੀ ਜੀ ਤੁਹਾਡੀ ਕਟਮਾਰ ਕੀਤੀ ਇਹਨਾਂ ਨੇ ਜੀ ਉਹ ਜੀ ਕਿ ਸਾਂਸ ਤੋਂ ਆਇਆ ਸੀ ਉਹਦੀ ਹੋਈ ਹੈ ਕਾਹਦੇ ਨੇ ਕਟਿਆ ਤੁਹਾਨੂੰ ਆਹ ਡੰਡੇ ਨਾਲ ਬਾਸਦੇ ਨਾਲ ਕਿੰਨੇ ਲੈਣ ਹੋ ਗਏ ਸੀ ਰਹਿੰਦੇ ਮੈਨੂੰ ਹਫਤਾ ਹੀ ਹੋਇਆ ਜੀ ਦੋ ਦੇ ਤਿੰਨ ਦੇ ਤੇ ਕਟਦੇ ਸੀ ਉਹ ਨਹੀਂ ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਰਕ ਤੋਂ ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ ਕਿੰਨੇ ਪੈਸੇ ਤੋਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਕਰਦੇ ਆਣੇ ਇਹ ਦੀ ਫੈਮਲੀ ਨੂੰ ਪਤਾ ਮੈਨੂੰ ਨਹੀਂ ਪਤਾ ਕਿੱਦੇ ਜਿਹੜੇ ਰਹ ਰਹੇ ਟੋਟਲ ਇੱਥੇ ਸਾਰ ਟੋਟਲ ਇੱਥੇ 20-25 ਕੇ ਜਾਣੇ ਹੋਣੇ ਲੱਗ ਪਾ ਕੋਈ ਨਾਮ ਪਤਾ ਮਾਲਕਾਂ ਦਾ ਕੋਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ ਨਹੀਂ ਇੱਥੇ ਹੀ ਆ ਕੇ ਪਤਾ ਲੱਗਾ ਰਿੰਕੂ ਰਿੰਕੂ ਭਾਜੀ ਆ ਜਾਂ ਬਾਬਾ ਜੀ ਆ ਫੋਟੋ ਮਾਰ ਕੌਣ ਕਰਦੇ ਥੋੜੀ ਫੋਟੋਆਂ ਰਿੰਕੂ ਰਿੰਕੂ ਭਾਜੀ ਨੇ ਕੀਤੀਆਂ ਹਾਂ ਜਿਹੜੇ ਚੱਟੇ ਕੋਟੇ ਪਿਆਮੇ ਚ ਬਾਬਾ ਜੀ ਇੱਥੇ ਦੇ ਹੀ ਆ ਆ ਇਹ ਨਹੀਂ ਪਤਾ ਮੈਨੂੰ ਉਧਰ ਰਹਿੰਦੇ ਇੱਥੇ ਕਿੰਨੇ ਦਿਨਾਂ ਤੋਂ ਸਟੇਟ ਕਰ ਰਹੇ ਹੋ ਇਹ ਵੀ ਨਹੀਂ ਪਤਾ ਮੈਨੂੰ ਘੱਟ 8 ਦਿਨ ਹੋਏ ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਸਾਨੂੰ ਪਰ ਨਾਲ ਤੁਹਾਨੂੰ ਘਰ ਦੇ ਨੇ ਤੇ ਦਖਲ ਕਰਾਇਆ ਹਾਂਜੀ ਕਿਉਂਕਿ ਮੇਰੀ ਫੈਮਿਲੀ ਵਿੱਚ ਥੋੜੀ ਡਿਸਟਰਬੈਂਸ ਚੱਲ ਰਹੀ ਸੀ ਤਾਂ ਦਾਰੂ ਵੀ ਕਿ ਝਗੜਾ ਹੋ ਗਿਆ ਸੀ ਘਰਾਂ ਦੇ ਹੋਰਾਂ ਨੇ ਵੀ ਕੁੱਟਮਾਰ ਕਰਦੇ ਆ ਇੱਕ ਸ਼ੰਕਰ ਤੋਂ ਆਇਆ ਸੀ ਗੱਲ ਇਹ ਸਾਰੀ ਰਾਤੀ ਉਹਦੇ ਵੱਜਦੀ ਰਹੀ ਕਿੰਨੇ ਜਾਣੇ ਕੁੱਟਦੇ ਲਗਾਤਾਰ ਇਹ ਇਹ ਜੀ ਕਿੰਨੇ ਦਾ ਆਪਣਾ ਜਿਹੜਾ ਗਰੁੱਪ ਜੀ ਆਵਾ ਕਿੰਨੇ ਜਾਣੇ ਟੋਟਲ ਦੋ ਚਾਰ ਪਈ ਵਾਲੇ ਹੁੰਦੇ ਯਾਰ ਨਹੀਂ ਕਾਰਨ ਕਿ ਹਾਂਜੀ ਕਾਰਨ ਕੀ ਆ ਕਿਉਂ ਕੁੱਟਦੇ ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਆ ਕੇ ਕੱਲ ਹੀ ਸਾਨੂੰ ਉਹ ਰੱਖਿਆ ਪਰਮਾਰ ਪਿੰਡ ਨੂੰ ਕੀ ਕੀ ਦਿੰਦੇ ਆਣ ਪਿੰਡ ਨੂੰ ਵਧੀਆ ਦਿੰਦੇ ਰੋਟੀ ਪਰ ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਦਵਾਈ ਨਸ਼ਾ ਡਾਉਣ ਲੀਆਂ ਇੱਥੇ ਨਹੀਂ ਮੈਂ ਨਹੀਂ ਕੋਈ ਤਾਂ ਨਸ਼ਾ ਕਰਦਾ ਨਹੀਂ ਮੈਂ ਨੂੰ ਨੀਂਦ ਹਟਾਉਣ ਵਾਸਤੇ ਦਵਾਈ ਠੀਕ ਆ ਗਿਆ ਹਾਂਜੀ ਸਰ ਅੱਜ ਗ੍ਰੀਨ ਐਵੇਨਿਊ ਉੱਥੇ ਪਰਮਾਰ ਕਲੋਨੀ ਕਿ ਰੇਡ ਹੋਈ ਆ ਸਰ ਕੀ ਕਾਰਨ ਆ ਸਾਰਾ ਇਹ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜਾ ਡੀਡਿਕਸ਼ਨ ਸੈਂਟਰ ਜਿਹੜਾ ਇਲੀਗਲੀ ਚਲਾਇਆ ਜਾ ਰਿਹਾ ਇਸ ਇਨਫੋਰਮੇਸ਼ਨ ਦੇ ਉੱਤੇ ਅਸੀਂ ਪਹੁੰਚਿਆ ਸੀਲਦਾਰ ਸਾਹਿਬ ਨਾਲ ਨਾਲ ਡਾਕਟਰ ਸਾਹਿਬ ਨਾਲ ਨਾਲ ਤੇ ਦੇਖਿਆ ਜਾ ਕੇ ਅੰਦਰ ਤੇ ਕੁੱਲ 18 ਜਿਹੜੇ ਆ ਉਹ ਡੀਡਿਕਸ਼ਨ ਸੈਂਟਰ ਦੇ ਵਿੱਚ ਤੰਗ ਜੇ ਦੋ ਰੂਮਸ ਦੇ ਵਿੱਚ 18 ਬੰਦੇ ਜਿਹੜੇ ਆ ਉਹ ਧੱਕ ਕੇ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਸੀ ਉਹ ਦੱਸਦੇ ਆ ਤੇ ਇਹ ਬਿਲਕੁਲ ਜਿਹੜਾ ਜਦੋਂ ਚੈੱਕ ਕਰਨ ਤੇ ਕੁਝ ਮੈਡੀਸਿਨਸ ਜਿਹੜੀਆਂ ਇਲਾਜ ਦੇ ਦੌਰਾਨ ਜਿਹੜੀਆਂ ਵਰਤਦੇ ਸੀ ਜਾਂ ਕੁਝ ਵੀ ਕਰਦੇ ਸੀ ਇਲੀਗਲੀ ਇਹ ਸਾਰੀਆਂ ਜਿਹੜੀਆਂ ਮੈਡੀਸਿਨਸ ਆ ਉਹਨਾਂ ਨੇ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਜਿਹੜਾ ਲੈ ਕੇ ਤੇ ਡਾਕਟਰ ਸਾਹਿਬ ਕੋਲ ਹਵਾਲੇ ਕਰ ਦਿੱਤਾ ਤੇ ਬਾਕੀ ਜਿਹੜਾ ਗਾਂ ਇਹਨਾਂ ਨੂੰ ਜਿਹੜੇ 18 ਜਿਹੜੇ ਹੈਗੇ ਆ ਡੀਡਿਕਸ਼ਨ ਸੈਂਟਰ ਲੈ ਕੇ ਜਾ ਰਿਹਾ ਉੱਥੇ ਇਹਨਾਂ ਦਾ ਮੈਡੀਕਲ ਕਰਾ ਕੇ ਜੋ ਫਰਦਰ ਕਰਵਾਏ ਹੋਏਗੇ ਪਰ ਬਿਨਾ ਬੋਰਡ ਤੋਂ ਕਿਸ ਤਰ੍ਹਾਂ ਮਰੀਜ਼ ਦਾਖਲ ਕਰਦੇ ਸੀ ਕਿਉਂਕਿ ਕਿਸੇ ਨੂੰ ਪਤਾ ਨਹੀਂ ਕਿ ਆਪਣੇ ਬੰਦੇ ਸੀ ਇਹਨਾਂ ਦੇ ਮੈਂ ਦੱਸਣਾ ਕਿ ਜੀ ਬਿਲਕੁਲ ਇਲੀਗਲੀ ਸਾਰਾ ਕੰਮ ਚੱਲਦਾ ਸੀ ਇਹਨਾਂ ਕੋਲ 10000 ਤੋਂ 15000 ਰੁਪਇਆ ਇਹ ਲੈਂਦੇ ਸੀ ਤੇ ਉਹ ਪੇਰੈਂਟਸ ਨੂੰ ਵੀ ਗੜਾ ਮਿਸ ਗਾਈਡ ਕਰਕੇ ਤੇ ਇੱਥੇ ਦਾਖਲ ਸਰ ਕੁਝ ਪਤਾ ਲੱਗਾ ਕਿ ਕਿੰਨੇ ਟਾਈਮ ਤੋਂ ਚੱਲ ਰਿਹਾ ਸੀ ਇਹ ਇਸ ਜਗ੍ਹਾ ਤੋਂ ਕਰੀਬ ਮਹੀਨਾ ਡੇਢ ਮਹੀਨਾ ਹੋ ਗਿਆ ਸਰ ਕਿਹਦੇ ਨਾਮ ਤੇ ਹੈ ਜੀ ਕੋਠੀ ਵਗੈਰਾ ਇਹ ਕੋਠੀ ਵੈਰੀਫਾਈ ਕਰ ਰਹੇ ਆ ਜੀ ਸਾਰਾ ਤੇ ਸਰ ਚਲਾ ਰਹੇ ਸੀ ਜਿਹੜੇ ਰਨ ਕਰ ਰਹੇ ਸੀ ਉਹ ਦਿਨੇਸ਼ ਆਹੀ ਜਿਹ ਬਾਕੀ ਫਰਦਰ ਅਸੀਂ ਸਾਰਾ ਇਹ ਵੈਰੀਫਾਈ ਕਰ ਰਹੇ ਹਾਂ ਸਰ ਇਹਨਾਂ ਦੀ ਕਟਮਾਰ ਵੀ ਕੀਤੀ ਜਾਂਦੀ ਜੀ ਬੰਦੇ ਦੱਸ ਰਹੇ ਅੰਦਰ ਹਾਂ ਦੱਸ ਰਿਹਾ ਕਿ ਜਦੋਂ ਇਹ ਮਤਲਬ ਕੋਈ ਮੈਡੀਸਨ ਦੀ ਦੂਰਤ ਪੰਦੀ ਸੀ ਇਹਨਾਂ ਨੂੰ ਮਤਲਬ ਜਿੱਦਾਂ ਵੀ ਵੇਜ਼ ਵਰਤ ਕੇ ਕਿ ਉਹਨਾਂ ਨੂੰ ਨਹੀਂ ਦਿੰਦੇ ਡਰਗ ਪ੍ਰੋਪਰ ਤਰੀਕੇ ਨਾਲ ਹਾਂ ਕਟਮਾਰ ਕਰਦੇ ਸੀ ਉਹ ਆ ਦੱਸ ਰਿਹਾ ਜੀ ਉਹ ਦੇਖ ਲੈਣਗੇ ਸਾਰਾ ਮੈਡਿਕਲ ਤੋਂ ਬਾਅਦ ਕੋਈ ਬੰਦੇ ਛੱਡੇ ਵੀ ਆ ਜੀ ਤੁਸੀਂ ਜਾਂਚ ਕਰਦੇ ਨਹੀਂ ਤੇ 18 ਸੀ 11 18 ਦੇ 18 ਹੀ ਆਪਾਂ ਡੀਡਿਕਸ਼ਨ ਸੈਂਟਰ ਵਿੱਚ ਜਮ੍ਹਾਂ ਕਰਾਵਾਂਗੇ ਹਾਂ ਤੇ ਉਹ ਫਰਦਰ ਜਿਹੜੀ ਆ ਕਾਰਵਾਈ ਡਾਕਟਰ ਸਾਹਿਬ ਜਿਹੜੀ ਕਰਦੇ ਠੀਕ ਹੈ ਜੀ ਥੈਂਕ ਯੂ ਹਾਂ ਜੀ ਡਰ ਸਾਹਿਬ ਕੀ ਮਾਮਲਾ ਜਿਹੜਾ ਇੱਕ ਪੁਲਿਸ ਦੇ ਨਾਲ ਤਹਿਸੀਲਦਾਰ ਸਾਹਿਬ ਨਾਲ ਰੇਡ ਕੀਤੀ ਗਈ ਠੋਠੀ ਚ ਹਾਂ ਜੀ ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ ਜਿਹਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਹੋ ਗਏ ਤੇ ਜਿਹੜਾ ਕਿ ਡੀਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ెంట్ ਸੀਗੇ ਤੇ ਉਹਨਾਂ ਨਾਲ ਇਹ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ ਅਲੋਂਗ ਵਿਦ दैट ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ ਜੋ ਕਿ ਸੀਲ ਕਰਕੇ ਅੱਗੇ ਹਾਇਰ ਅਥਾਰਟिटीज ਨੂੰ ਦੇ ਦਿੱਤੀਆਂ ਗਿਆ ਸਰ ਕੋ ਡਰਗ ਵਗੈਰਾ ਵੀ ਕੋਈ ਮਿਲੀਆਂ ਅੰਦਰ ਗੋਲੀਆਂ ਰੱਖਦੇ ਕੋਈ ਮੈਡੀਸਿਨਸ ਮਿਲੀਆਂ ਨੇ ਕਾਫੀ ਡਰੱਗਸ ਮਿਲੇ ਨੇ ਉਹ ਸੀਲ ਕਰ ਦਿੱਤੇ ਗਏ ਨੇ ਸਰ ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਦੋਂ 18 ਔਨ ਲਿਸਟ ਜੋ ਦੱਸਿਆ ਗਿਆ 18 ਬੰਦੇ ਹੈਗੇ ਨੇ ਸਰ ਇਹਨਾਂ ਨੂੰ ਕਿੱਥੇ ਰੱਖ ਰਹੇ ਹੋ ਨਾ ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਨਾ ਐਗਜ਼ਾਮੀਨੇਸ਼ਨ ਦੇ ਉਦੇ ਵਾਸਤੇ ਠੀਕ ਹੈ ਤਾਂ